ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਜਿਹੜੇ ਕੰਟੈਕਟ ਨੰਬਰ ਨੇ ਦੋਸਤੋ, ਨੀਚੇ ਜਿਹੜੀ ਸਕਰੋਲ ਬਾਰ ਦੋਸਤੋ ਚੱਲ ਰਹੀ ਹੈ, ਉੱਪਰ ਕੋਲ ਲਿਖੇ ਹੋਏ ਨੇ, ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਜਿਹੜੀ ਆਪਣੀ ਅੱਜ ਦੀ ਵੀਡੀਓ ਹੈਗੀ ਆ, ਇਹ ਦੋ ਤੁਹਾਨੂੰ ਐਨੀਮਲ ਆਪਾਂ ਦਿਖਾਉਣੇ ਆ, ਨੀਲੀ ਰਾਵੀ ਦੇ ਬੱਚੇ ਆ ਦੋਸਤੋ। ਇੱਕ ਮੇਲ ਕਾਫ ਆ ਦੋਸਤੋ, ਇੱਕ ਫੀਮੇਲ ਕਾਫ ਆ। ਸੋ ਦੋਸਤੋ, ਉਸ ਤੋਂ ਪਹਿਲਾਂ ਜਿਹੜਾ ਏਰੀਆ ਆ ਜਾਂਦਾ, ਪਿੰਡ ਆ ਜਾਂਦਾ ਵੀਰਿਓ, ਪਿੰਡ ਅਕਾਲੀਆਂ ਵਾਲਾ ਹੈਗਾ ਦੋਸਤੋ, ਤਹਿਸੀਲ ਧਰਮਕੋਟ, ਜ਼ਿਲ੍ਹਾ ਜਿਹੜਾ ਤੁਹਾਨੂੰ ਮੋਗਾ ਲੱਗਦਾ। ਫਤਿਹਗੜ੍ਹ ਪੰਜਤੂਰ ਦੇ ਬਿਲਕੁਲ ਦੋਸਤੋ ਇਹ ਪਿੰਡ ਨਜ਼ਦੀਕ ਹੈਗਾ ਅਕਾਲੀਆਂ ਵਾਲਾ। ਸੋ ਓਨਰ ਜਿਹੜੇ ਹਨ ਵੀਰ ਹੋਣਾਂ ਦੇ ਉੱਪਰ ਦਿੱਤੇ ਗਏ ਕੰਟੈਕਟ ਨੰਬਰ ਹਨ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਬੱਚੇ ਨੀਲੀ ਰਾਵੀ ਦੇ ਜਿਹੜੇ ਹੈਗੇ ਦੋਸਤੋ ਖਰੀਦ ਸਕਦੇ ਹੋ। ਸੋ ਦੋਸਤੋ, ਇਸ ਪਹਿਲੇ ਬੱਚੇ ਦੀ ਗੱਲ ਕਰ ਲਈਏ ਤਾਂ ਦੋਸਤੋ ਇਹ ਮੇਲ ਕਾਫ ਹੈਗਾ, ਨੀਲੀ ਰਾਵੀ ਦੇ ਵਿੱਚ ਆ ਦੋਸਤੋ। ਬਹੁਤ ਵਧੀਆ ਦੋਸਤੋ, ਚੰਗੀ ਬਲੱਡ ਲਾਈਨ ਦੇ ਵਿੱਚੋਂ ਹੈਗਾ ਇਹ ਮੇਲ ਕਾਫ। ਟੇਢੀ ਧਾਰੀ ਆ ਕਿਸਾਨ ਵੀਰੋ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਅੱਖ ਬਿੱਲੀ ਆ ਦੋਸਤੋ, ਮਣਕੀ ਅੱਖ ਆ, ਸੋਹਣਾ ਸਿੰਗ ਆ ਦੋਸਤੋ, ਮਾਲੀ ਬਹੁਤ ਵਧੀਆ ਚੰਗਾ ਸੋਹਣਾ ਸਿੰਗ ਬਣਾਵੇਗਾ। ਬਾਕੀ ਚਾਰੇ ਪੈਰ ਦੋਸਤੋ ਤੁਸੀਂ ਵੇਖ ਸਕਦੇ ਹੋ ਧੋਤੇ ਨੇ, ਚਾਰੇ ਪੈਰ ਵਾਈਟ ਆ। ਟੈਸਟੀਕਲ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਚੰਗੀ ਗਰੋਥ ਵਿੱਚ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਇਹ ਬੱਚਾ ਮੌਜੂਦ ਹੈਗਾ ਸੇਲ ਵਾਸਤੇ। ਕਿਸੇ ਮੇਰੇ ਵੀਰ ਭਰਾ ਨੇ ਜਿਹੜਾ ਮਾਲੀ ਖਰੀਦਣਾ ਤੇ ਇਹ ਜ਼ਰੂਰ ਖਰੀਦ ਸਕਦੇ ਹੋ ਦੋਸਤੋ। ਬਹੁਤ ਵਧੀਆ ਚੰਗਾ ਮਾਲੀ, ਵਧੀਆ ਚੰਗੇ ਸਟਰਕਚਰ ਦਾ, ਵਧੀਆ ਬਲੱਡ ਲਾਈਨ ਦੇ ਵਿੱਚੋਂ ਇਹ ਕੱਟਾ ਹੈਗਾ। ਟੇਢੀ ਧਾਰੀ ਆ ਦੋਸਤੋ। ਬਾਕੀ ਜਿਹੜੀ ਏਜ ਆ ਇਸ ਟਾਈਮ ਦੇ ਸਮੇਂ 11 ਮਹੀਨਿਆਂ ਦੀ ਜਿਹੜੀ ਏਜ ਆ ਇਸ ਕੱਟੇ ਦੀ। ਸੋ ਮੁੱਲ ਜਿਹੜਾ ਦੋਸਤੋ ਇਸ ਦਾ 22,000 ਰੁਪਈਆ ਜਿਹੜੀ ਡਿਮਾਂਡ ਕਰਦੇ ਆ ਵੀਰ ਹੋਣੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਏਗਾ ਜ਼ਰੂਰ। ਸੋ ਕਿਸੇ ਮੇਰੇ ਵੀਰ ਭਰਾ ਦੇ ਪੜਤੇ ਵਿੱਚ ਹੋਵੇ ਤਾਂ ਜ਼ਰੂਰ ਬਾਤਚੀਤ ਕਰਕੇ ਖਰੀਦ ਸਕਦੇ ਹੋ। ਸੋ ਦੋਸਤੋ, ਇੱਕ ਦੂਜੇ ਨੰਬਰ ਤੇ ਜਿਹੜੀ ਇਹ ਫੀਮੇਲ ਕਾਫ ਆਉਂਦੀ ਆ, ਕੱਟੀ ਹੈਗੀ ਆ ਕਿਸਾਨ ਵੀਰੋ, ਨੀਲੀ ਰਾਵੀ ਦੇ ਵਿੱਚ ਪਿਓਰ ਹੈਗੀ ਆ ਦੋਸਤੋ। ਵੇਖ ਸਕਦੇ ਹੋ, ਮੂੰਹ ਮੱਥਾ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਬਿਲਕੁਲ ਮਨਕੀ ਅੱਖ ਆ। ਏਜ ਇਸ ਦੀ ਵੀ 11 ਮਹੀਨਿਆਂ ਦੀ ਹੈਗੀ ਆ। ਚਾਰੇ ਖੁਰ ਦੋਸਤੋ, ਚਾਰੇ ਪੈਰ ਧੋਤੇ ਨੇ। ਬਾਕੀ ਏਜ ਦੇ ਅਕੋਰਡਿੰਗ ਦੇਖੀਏ ਤਾਂ 11 ਮਹੀਨੇ ਦੀ ਏਜ ਆ। ਬਾਕੀ ਬਹੁਤ ਸੋਹਣਾ ਥਣ ਲੱਗਾ ਦੋਸਤੋ, ਵਿੱਥਾਂ ਵਿਰਲਾਂ ਤੁਸੀਂ ਵੇਖ ਸਕਦੇ ਹੋ, ਅੱਜ ਤੋਂ ਹੀ ਬਹੁਤ ਸੋਹਣੀਆਂ ਨਜ਼ਰ ਆ ਰਹੀਆਂ ਨੇ ਇਸ ਕੱਟੀ ਦੀਆਂ। ਕੋਹੇ ਨੂਰ ਦੀ ਬੱਚੀ ਆ ਕਿਸਾਨ ਵੀਰੋ, ਸ਼ੋਰ ਹੈਗਾ। ਬਾਕੀ ਤੁਸੀਂ ਆਪਣੀ ਤਸੱਲੀ ਜਿਹੜੀ ਆ ਵੀਰ ਹੋਣਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਉੱਪਰ ਦਿੱਤੇ ਗਏ ਨੰਬਰ ਹਨ ਦੋਸਤੋ 8427641030 ਤੇ ਤੁਸੀਂ ਸੰਪਰਕ ਕਰਕੇ ਇਹ ਕੱਟੀ ਖਰੀਦ ਸਕਦੇ ਹੋ। ਇਸ ਦਾ ਮੁੱਲ ਕਿਸਾਨ ਵੀਰੋ ਜਿਹੜੀ ਡਿਮਾਂਡ ਆ 25,000 ਰੁਪਈਆ ਵੀਰ ਹੋਣੀ ਕਰਦੇ ਨੇ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ ਪਹੁੰਚਣ ਤੇ। ਸੋ ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।